ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਅੱਜ ਜੋ ਜ਼ਿੰਦਗੀ ਜੀ ਰਿਹਾ ਹੈ, ਉਹ ਕਿਹਦੀ ਬਦੌਲਤ ਉਹਨੂੰ ਮਿਲੀ ਹੈ। ਸਾਡੇ ਗੁਰੂਆਂ ਨੇ ਕਿੰਨੇ ਸੈਕਰੀਫਾਈਸਸ ਕੀਤੇ ਹੈ, ਆਪਣੀ ਸ਼ਹਾਦਤ ਦਿੱਤੀ ਹੈ, ਉਹਨਾਂ ਕਰਕੇ ਉਹ ਆਹ ਜ਼ਿੰਦਗੀ ਜਿਹੜੀ ਉਹਨਾਂ ਨੂੰ ਮਿਲੀ ਹੈ, ਉਹ ਉਹਨਾਂ ਕਰਕੇ ਹੀ ਮਿਲੀ ਹੈ। ਦਮ ਘੁੱਟਿਆ ਸੀ ਤਾਂ ਬੇਹੋਸ਼ ਹੋ ਗਏ, ਗੂੰਜਦੇ ਜੈਕਾਰੇ ਸੀ ਖਾਮੋਸ਼ ਹੋ ਗਏ।
ਦਰਖਤ ਨਾਲ ਬੰਨ੍ਹ ਕੇ ਉਹਨਾਂ ਦੇ ਉੱਪਰ ਪੱਥਰ ਮਾਰੇ ਗਏ ਸੀ। ਔਰ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ ਕਿ ਬਾਬਾ ਜੋਰਾਵਰ ਸਿੰਘ ਜੀ ਨੂੰ ਕਹਿੰਦੇ ਨੇ ਕਿ ਪਹਿਲਾਂ ਮੈਂ ਜਾਵਾਂਗਾ ਵੀਰੇ।
ਆਪਾਂ ਹਿੰਦੂ ਸਿੱਖ ਧਰਮ ਨੂੰ ਕਦੇ ਆਪਾਂ ਬੇਗਾਨਾ ਨਹੀਂ ਸੋਚਿਆ ਜੀ। ਕਿਸੇ ਵੀ ਧਰਮ 'ਚ ਕੋਈ ਇੱਦਾਂ ਦੀ ਸ਼ਹੀਦੀ ਨਹੀਂ ਹੋਈ ਹੈ। ਅੱਜ ਉਹਨਾਂ ਕਰਕੇ ਆਪਾਂ ਆਜ਼ਾਦ ਘੁੰਮ ਰਹੇ ਹਾਂ ਜੀ।
ਸਾਡੇ ਨਾ ਸਿਰਾਂ ਤੇ ਪੱਗਾਂ ਹੋਣੀਆਂ ਸੀ, ਨਾ ਭੈਣਾਂ ਤੇ ਚੁੰਨੀਆਂ ਹੋਣੀਆਂ ਸੀ। ਇਹ ਤਾਂ ਹੀ ਹੋ ਪਾਇਆ, ਮੇਰੇ ਦਸਵੇਂ ਪਿਤਾ ਸ਼ਹਿਨਸ਼ਾਹ ਨੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਬੱਚਿਆਂ ਵਾਸਤੇ ਜਿਹੜੀ ਸ਼ਹੀਦੀ ਦਿੱਤੀ।
ਆਪਾਂ ਤਾਂ ਪੂਰੇ ਸਾਲ ਯਾਦ ਕਰਦੇ ਹਾਂ ਜੀ, ਕਿਉਂਕਿ ਸਾਡੇ ਦਿਲ 'ਚ ਵੱਸਦੇ ਨੇ ਜੀ ਉਹ, ਸਾਡੇ ਪਰਮਾਤਮਾ ਹੈ ਜੀ ਉਹ।
ਧਰਤੀ ਤੇ ਸਿੱਖੀ ਦੀਆਂ ਗੂੰਜਾਂ ਪਾ ਗਏ, ਮਾਏ ਤੇਰੇ ਪੋਤਰੇ ਸ਼ਹੀਦੀ ਪਾ ਗਏ।
ਅੱਜ ਧਰਤੀ ਹੀ ਨਹੀਂ, ਅੱਜ ਆਸਮਾਨ ਨੇ ਵੀ ਆਪਣੇ ਅੱਥਰੂ ਬਹਾਏ ਸੀ। ਧਰਤੀ ਤਾਂ ਰੋ ਰਹੀ ਸੀ, ਆਸਮਾਨ ਤਾਂ ਰੋ ਰਿਹਾ ਸੀ, ਲੇਕਿਨ ਨੀਹਾਂ ਦੇ ਵਿੱਚ ਖੜੇ ਹੋਏ ਸਾਹਿਬਜ਼ਾਦੇ ਬਾਹਾਂ ਉੱਚੀਆਂ ਕਰਕੇ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡ ਰਹੇ ਸਨ। ਕਹਿੰਦੇ ਨੀਹਾਂ ਦੇ ਵਿੱਚ ਖੜ ਕੇ ਵੀ ਜੈਕਾਰੇ ਛੱਡੇ ਸੀ, ਉਮਰਾਂ ਸੀ ਛੋਟੀ ਭਾਵੇਂ ਕਾਰੇ ਪਰ ਵੱਡੇ ਸੀ। ਹੋ ਗਏ ਹੈਰਾਨ ਸੀ ਸਾਰੇ ਸੁਣ ਕੇ ਜਵਾਬ ਨੂੰ, ਮਾਰਾਂਗੇ ਇੱਕ ਦਿਨ ਕਹਿੰਦੇ ਜ਼ੁਲਮੀ ਨਵਾਬ ਨੂੰ। ਖੇਡੀ ਤੂੰ ਖੇਡ ਕਦੇ ਨਹੀਂ, ਖੇਡ ਉਹ ਖੇਡਦੇ, ਉਮਰਾਂ ਦੇ ਛੋਟੇ ਹਾਂ ਪਰ ਪੁੱਤਰ ਹਾਂ ਸ਼ੇਰ ਦੇ। ਡੇਰਾਬੱਸੀ ਦੇ ਐਮਐਲਏ ਸਰਦਾਰ ਕੁਲਜੀਤ ਸਿੰਘ ਰੰਧਾਵਾ ਜੀ ਵੀ ਇੱਥੇ ਆਏ ਹੋਏ ਨੇ। ਜਿਵੇਂ ਮੈਂ ਕਿਹਾ ਜੀ, ਅੱਜ ਆਸਮਾਨ ਵੀ ਅੱਥਰੂ ਬਹਾ ਰਿਹਾ ਸੀ, ਕਿੱਦਾਂ ਦੇ ਜਜ਼ਬਾਤ ਨੇ ਜੀ?
ਛੋਟੇ ਵੀਰ, ਅੱਜ ਮੇਰੇ ਬਾਪੂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪਿਤਾ ਦਾ ਬਲੀਦਾਨ ਦਿੱਤਾ ਸਿੱਖ ਕੌਮ ਨੂੰ ਬਚਾਉਣ ਵਾਸਤੇ, ਹਿੰਦੂ ਧਰਮ ਨੂੰ ਬਚਾਉਣ ਵਾਸਤੇ। ਅੱਜ ਉਹਨੇ ਚਾਰ ਸਾਹਿਬਜ਼ਾਦੇ ਦੇ ਜਿਹੜੀ ਆਹ ਦਿਹਾੜਾ ਜਿਹੜਾ ਮਨਾ ਰਿਹਾ ਹੈ, ਅੱਜ ਛੋਟੇ ਸਾਹਿਬਜ਼ਾਦਿਆਂ ਦੀ ਨੀਹਾਂ ਚਿਣਨ ਤੋਂ ਬਾਅਦ ਸਾਡੇ ਨਾ ਸਿਰਾਂ ਤੇ ਪੱਗਾਂ ਹੋਣੀਆਂ ਸੀ, ਨਾ ਭੈਣਾਂ ਤੇ ਚੁੰਨੀਆਂ ਹੋਣੀਆਂ ਸੀ। ਇਹ ਤਾਂ ਹੀ ਹੋ ਪਾਇਆ, ਮੇਰੇ ਦਸਵੇਂ ਪਿਤਾ ਸ਼ਹਿਨਸ਼ਾਹ ਨੇ ਪਿਤਾ ਦੀ ਸ਼ਹਾਦਤ ਤੋਂ ਬਾਅਦ ਬੱਚਿਆਂ ਵਾਸਤੇ ਜਿਹੜੀ ਸ਼ਹੀਦੀ ਦਿੱਤੀ। ਮੈਂ ਤਾਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਂ ਬਾਬਾ ਬੁੱਢਾ ਜੀ ਦੇ ਪਰਿਵਾਰ ਚੋਂ ਹਾਂ। ਤੇ ਮੈਂ ਦੇਖ ਰਿਹਾ ਸੀਗਾ ਜਗ੍ਹਾ ਜਗ੍ਹਾ ਹਿੰਦੂਆਂ ਨੇ, ਮੁਸਲਮਾਨਾਂ ਨੇ, ਸਿੱਖਾਂ ਨੇ ਤਾਂ ਲਾਣੇ ਹੀ ਲਾਣੇ ਸੀ ਬਾਬੇ ਦੇ ਲੰਗਰ। ਅੱਜ ਸਾਰੀਆਂ ਜਾਤ ਜਾਤਾਂ ਦੇ ਲੋਕ ਜਿਨ੍ਹਾਂ ਦੀ ਅੱਖਾਂ 'ਚ ਹੰਝੂ ਸੀਗੇ। ਅੱਜ ਤੱਕ ਕਿਸੇ ਬੱਚ- ਮਾਂ ਦੇ ਬੱਚੇ ਨੂੰ ਕੰਡਾ ਚੁੱਭ ਜਾਏ, ਉਹ ਵੀ ਮਾਂ-ਬਾਪ ਨੂੰ ਦਰਦ ਹੁੰਦਾ। ਉਹ ਯਾਦ ਕਰੋ ਪੋਹ ਦੀਆਂ ਰਾਤਾਂ, ਜਿਨ੍ਹਾਂ ਰਾਤਾਂ ਦੇ ਵਿੱਚ ਮੇਰੇ ਬਾਪੂ ਦੇ ਬੱਚੇ ਇਕੱਲੇ ਇਕੱਲੇ ਕੇ ਕੱਪੜੇ 'ਚ ਨੰਗੇ ਤਨ ਠੰਡੇ ਬੁਰਜ ਰਹੇ। ਉਹ ਹਾਲਾਤ ਯਾਦ ਕਰਕੇ ਅੱਜ ਕੱਲਾ ਕੱਲਾ ਦਰਖਤ ਵੀ ਰੋਇਆ, ਇੰਦਰ ਦੇਵਤਾ ਵੀ ਰੋਇਆ।
ਬਿਲਕੁਲ ਜੀ, ਬਹੁਤ ਸਾਰੀ ਇਸ ਤਰੀਕੇ ਦੀ ਵੀਡੀਓਜ਼ ਵੀ ਆ ਰਹੀ ਸੀ, ਜਿਹੜੇ ਸਾਡੇ ਜਿੱਦਾਂ ਤੁਸੀਂ ਨਾਂ ਲਿਆ ਕਿ ਸਾਡੇ ਮੁਸਲਿਮ ਵੀਰ, ਕਈ ਸਾਡੇ ਹਿੰਦੂ ਵੀਰ ਵੀ ਨੇ, ਉਹ ਇਹਨਾਂ ਦਿਨਾਂ ਦੇ ਵਿੱਚ ਕਹਿੰਦੇ ਬਰਫੀਲੇ ਪਾਣੀ ਦੇ ਵਿੱਚ ਇਸ਼ਨਾਨ ਕਰਦੇ ਆ।
ਅੱਜ World Sector ਤੁਹਾਡੇ ਜਿਹੜੇ ਚੈਨਲ ਦੇ ਥਰੂ ਮੈਂ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਸਾਡੇ ਪਿਤਾ ਨੇ ਜਿਹੜੀ ਸ਼ਹਾਦਤ ਦਿੱਤੀ ਹੈ, ਉਹ ਇਕੱਲੇ ਪੰਜਾਬ ਨੂੰ ਬਚਾਉਣ ਲਈ ਨਹੀਂ, ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਸ਼ਹਾਦਤ ਦਿੱਤੀ ਸੀ। ਉਸ ਦੇ ਲੜੀ ਦੇ ਤਹਿਤ ਮੈਂ ਛੋਟੇ ਵੀਰ ਹੁਣੇ ਆ ਗੁਲਾਬਗੜ੍ਹ ਰੋਡ ਤੋਂ ਆਇਆ। ਮੁਸਲਮਾਨ ਬਰਾਦਰੀ ਦੇ ਬਹੁਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਅੱਜ ਉਹਨਾਂ ਦੀ ਅੱਖਾਂ ਨਮਨ ਨਮਨ ਅੱਖਾਂ ਸੀਗੀਆਂ, ਅਸਮਾਨ ਵੀ ਅੱਜ ਰੋਇਆ, ਅਸੀਂ ਇਹਨੂੰ ਯਾਦ ਕਰਕੇ ਹੋਇਆ। ਸਾਡੀ ਨੌਜਵਾਨ ਪੀੜ੍ਹੀ ਨੂੰ ਸਬਕ ਲੈਣਾ ਚਾਹੀਦਾ ਕਿ ਗੁਰੂ ਸਾਹਿਬ ਨੇ ਸਾਰਾ ਪਰਿਵਾਰ ਵਾਰ ਲਿਆ, ਮਾਂ ਵਾਰ ਲਈ, ਪਿਤਾ ਵਾਰ ਲਿਆ, ਲੇਕਿਨ ਅੱਜ ਅਸੀਂ ਕਿੱਥੇ ਖੜੇ ਹਾਂ? ਗੰਦਾ ਲੱਚਰ ਰਾਜਨੀਤੀ ਕਰਕੇ ਲੋਕਾਂ ਨੇ ਧਰਮਾਂ 'ਚ ਜਾਤਾਂ ਪਾਤਾਂ ਹੀ ਵੰਡ ਕੇ ਰੱਖ ਦਿੱਤਾ।
ਜੀ, ਆਖਰੀ ਸਵਾਲ ਹੈ ਜੀ, ਜਿੱਦਾਂ ਤੁਸੀਂ ਵੀ ਹੁਣੇ ਜ਼ਿਕਰ ਕਰ ਰਹੇ ਸੀ, ਮੇਰੇ ਜ਼ਿਹਨ ਦੇ ਵਿੱਚ ਆਇਆ, ਕਈ ਵਾਰੀ ਨਾ ਜਾਣੇ ਅਣਜਾਣੇ ਦੇ ਵਿੱਚ ਅਸੀਂ ਇਹ ਕਹਿ ਦਿੰਦੇ ਹਾਂ ਵੀ ਮੁਸਲਮਾਨਾਂ ਨੇ ਬੱਚਿਆਂ ਨੂੰ ਸ਼ਹੀਦ ਕਰਵਾਇਆ ਸੀ, ਹੈ ਨਾ? ਜਿੱਦਾਂ ਤੁਸੀਂ ਵੀ ਹੁਣ ਜ਼ਿਕਰ ਕੀਤਾ ਕਿ ਇੱਕ ਪਾਸੇ ਮਦਦ ਕਰਨ ਵਾਲੇ ਗਨੀ ਖਾਂ ਨਵੀਂ ਖਾਂ ਵੀ, ਉਹ ਵੀ ਮੁਸਲਮਾਨ ਹੀ ਸੀ। ਇਹ ਧਰਮ ਤੋਂ ਹਟ ਕੇ ਹੈ, ਜਿਹੜਾ ਬੇਈਮਾਨ ਬੰਦਾ ਹੁੰਦਾ ਅਸਲ ਦੇ ਵਿੱਚ ਉਹਦਾ ਧਰਮ ਹੁੰਦਾ ਹੀ ਨਹੀਂ ਕੋਈ।
ਦੇਖੋ, ਦੋ ਚੀਜ਼ਾਂ ਨੇ ਜੀ। ਗਨੀ ਖਾਨ ਦੀ ਜਿਹੜੀ ਗੱਲ ਕੀਤੀ ਹੈ, ਪੀਰਾਂ ਫਕੀਰਾਂ ਦੀ ਗੱਲ ਕੀਤੀ ਹੈ, ਇੱਕ ਕੌਮ 'ਚ ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਕਾਲੀਆਂ ਭੇਡਾਂ ਵੀ ਹੁੰਦੀਆਂ ਨੇ ਸਮਾਜ 'ਚ, ਪਰਿਵਾਰ 'ਚ, ਹਰ ਜਗ੍ਹਾ ਹਰ ਬਰਾਦਰੀ 'ਚ ਵੀ ਹੁੰਦੀਆਂ ਨੇ। ਉਹ ਲੋਕ ਜਿਹੜੇ ਮਹਾਰਾਜ ਦੇ ਦੇਵਤਾ ਸੀ, ਮਹਾਰਾਜ ਦਾ ਸਰੂਪ ਸੀ, ਉਹਨਾਂ ਨੇ ਇੱਥੇ ਪੰਜਾਬ 'ਚ ਆ ਕੇ ਜਿਹੜੀ ਸ਼ਹਾਦਤ ਦਿੱਤੀ ਹੈ, ਉਹ ਗੁਰੂ ਤੇਗ ਬਹਾਦਰ ਜੀ ਨੇ ਚਾਂਦਨੀ ਚੌਕ ਆਪਣਾ ਸੀਸ ਦਿੱਤਾ ਸੀਗਾ। ਅੱਜ ਉਹੀ ਮੁਸਲਮਾਨ ਪਰਿਵਾਰ ਵੀ ਜਗ੍ਹਾ ਜਗ੍ਹਾ ਚੌਂਕਾਂ 'ਚ ਲੰਗਰ ਲਾ ਰਿਹਾ, ਹਿੰਦੂ ਵੀਰ ਲਾ ਰਿਹਾ। ਗੁਰੂ ਸਾਰਿਆਂ ਦਾ ਸੀਗਾ। ਔਰ ਮੈਂ ਖੁਦ ਆਪਣੇ ਆਪ ਨੂੰ ਖੁਸ਼ਨਸੀਬ ਸਮਝਾਂ ਕਿ ਮੇਰੇ ਬਾਪੂ ਨੇ ਛੇ ਗੁਰੂਆਂ ਨੂੰ ਤਿਲਕ ਲਾਇਆ ਸੀ, ਬਾਬਾ ਬੁੱਢਾ ਜੀ ਨੇ। ਇਸ ਕਰਕੇ ਅਸੀਂ ਲੋਕ ਭਾਵੇਂ ਪੂਰੇ ਕਕਾਰ ਨਹੀਂ ਸਾਂਭ ਸਕਦੇ, ਲੇਕਿਨ ਮਨ ਨੂੰ ਦਰਦ ਬਹੁਤ ਹੈ ਕਿ ਆ ਸ਼ਹਾਦਤ ਤੋਂ ਸਾਰੇ ਨੌਜਵਾਨ ਬੱਚਿਆਂ ਨੂੰ ਜ਼ਰੂਰ ਇੱਕ ਅੱਛਾ ਸੁਨੇਹਾ ਲੈਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਸਤਿ ਸ੍ਰੀ ਅਕਾਲ।
ਦੇਖੋ, ਜਿੰਦਾਂ ਛੋਟੀਆਂ ਸਨ ਪਰ ਸਾਕਾ ਬਹੁਤ ਵੱਡਾ ਸੀ। ਆਪਾਂ ਉਸ ਸਾਕੇ ਦਾ, ਉਸ ਬਲੀਦਾਨ ਦਾ, ਉਸ ਉਪਕਾਰ ਦਾ ਕਦੀ ਕਰਜ਼ਾ ਤੇ ਨਹੀਂ ਵਾਪਸ ਕਰ ਸਕਦੇ, ਪਰ ਅਸੀਂ ਉਸ ਜਿਹੜਾ ਉਹਨਾਂ ਨੇ ਸਾਡੇ ਵਾਸਤੇ ਬਲੀਦਾਨ ਦਿੱਤਾ ਹੈ ਨਾ, ਉਹਨਾਂ ਦਾ ਧੰਨਵਾਦ, ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰ ਸਕਦੇ ਹਾਂ। ਉਹ ਵੀ ਇਸ ਰੁੱਤਾਂ ਦੇ ਵਿੱਚ, ਇਸ ਰੁੱਤ ਨੂੰ, ਪੋਹ ਦੀ ਜਿਹੜੀ ਸਰਦ ਰੁੱਤ ਨੂੰ ਆਪਣੇ ਪਿੰਡੇ 'ਤੇ ਥੋੜ੍ਹਾ ਫੀਲ ਕਰਕੇ ਜਦੋਂ ਕਰਾਂਗੇ ਨਾ, ਤੇ ਸਾਨੂੰ ਫਿਰ ਪਤਾ ਚੱਲੇਗਾ ਕਿ ਉਹਨਾਂ ਨੇ ਇਸ ਰੁੱਤ ਦੇ ਵਿੱਚ, ਠੰਡੇ ਬੁਰਜ ਦੇ ਵਿੱਚ ਕਿਵੇਂ ਆਪਣੇ ਦਿਨ ਰਾਤਾਂ ਕੱਟੀਆਂ ਹੋਣਗੀਆਂ।
ਸੋ ਨਿੱਕੀਆਂ ਨਿੱਕੀਆਂ ਭੈਣਾਂ ਇਸ ਵਕਤ ਸਾਡੇ ਨਾਲ ਮੌਜੂਦ ਨੇ, ਜੋ ਕਿ ਸਕੂਲ ਦੇ ਵਿੱਚ ਹੀ ਪੜ੍ਹਦੇ ਹੋ ਤੁਸੀਂ ਹਲੇ, ਹੈ ਨਾ ਜੀ? ਜਿੱਦਾਂ ਸ਼ਬਦ ਦੇ ਵਿੱਚ ਵੀ ਇਹ ਲਿਖਿਆ ਹੋਇਆ ਸੀਗਾ ਕਿ ਉਹ ਆਵਾਜ਼ਾਂ ਖਾਮੋਸ਼ ਹੋ ਗਈਆਂ ਜਿਹੜੀਆਂ ਜੈਕਾਰੇ ਛੱਡ ਰਹੀਆਂ ਸੀਗੀਆਂ ਨਾ, ਉਹ ਸ਼ਬਦ ਤੁਸੀਂ ਚੇਤੇ ਕਰ ਰਹੇ ਸੀ, ਕੀ ਮਹਿਸੂਸ ਹੋ ਰਿਹਾ ਸੀ?
ਸਾਨੂੰ ਆਪਣੇ ਕਲਚਰ ਦੇ ਪ੍ਰਤੀ ਹੋਰ ਮੋਟੀਵੇਸ਼ਨ ਮਿਲਦੀ ਹੈ। ਸਾਨੂੰ ਇਹ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਆਪਣਾ ਕਲਚਰ ਹਰ ਘਰ ਤੱਕ ਪਹੁੰਚਾਈਏ। ਹਰ ਇੱਕ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਉਹ ਅੱਜ ਜੋ ਜ਼ਿੰਦਗੀ ਜੀ ਰਿਹਾ ਉਹ ਕਿਹਦੀ ਬਦੌਲਤ ਉਹਨੂੰ ਮਿਲੀ ਹੈ। ਸਾਡੇ ਗੁਰੂਆਂ ਨੇ ਕਿੰਨੇ ਸੈਕਰੀਫਾਈਸਸ ਕੀਤੇ ਹੈ, ਆਪਣੀ ਸ਼ਹਾਦਤ ਦਿੱਤੀ ਹੈ, ਉਹਨਾਂ ਕਰਕੇ ਉਹ ਆਹ ਜ਼ਿੰਦਗੀ ਜਿਹੜੀ ਉਹਨਾਂ ਨੂੰ ਮਿਲੀ ਹੈ, ਉਹ ਉਹਨਾਂ ਕਰਕੇ ਹੀ ਮਿਲੀ ਹੈ। ਤਾਂ ਇਹ ਚੀਜ਼ ਉਹਨਾਂ ਨੂੰ ਵੀ ਪਤਾ ਹੋਣੀ ਚਾਹੀਦੀ ਹੈ। ਅਸੀਂ ਬਹੁਤ ਹੀ ਰਿਲੇਟੇਬਲ ਫੀਲ ਕਰਦੇ ਹਾਂ ਕਿਉਂਕਿ ਅਸੀਂ ਖੁਦ ਮਹਿਸੂਸ ਕਰ ਸਕਦੇ ਹਾਂ ਕਿ ਹੁਣ ਮ- ਜਿੰਨੀ ਵੀ ਠੰਡ ਪੈ ਰਹੀ ਹੈ, ਸਾ- ਅਸੀਂ ਨੇ ਕੱਪੜੇ ਪਾਏ ਹੋਏ ਆ, ਬਟ ਉਹ ਛੋਟੇ ਛੋਟੇ ਬੱਚੇ ਸਾਡੇ ਤੋਂ ਵੀ ਛੋਟੇ ਸੀਗੇ, ਉਹਨਾਂ ਨੇ ਕਿੱਦਾਂ ਸਹਿਆ ਹੋਏਗਾ ਆਹ ਸਭ ਕੁਝ, ਉਹਨਾਂ ਨਾਲ ਕਿੰਨੇ ਜ਼ੁਲਮ ਹੋਏ, ਉਹਨਾਂ ਨੇ ਕਿੰਨਾ ਜ਼ੁਲਮ ਸਹਿਆ ਆਪਣੇ ਤੇ।
ਅਸੀਂ ਸਾਨੂੰ ਮਾੜੀ ਜਿਹੀ ਠੰਡ ਲੱਗਦੀ ਹੈ, ਅਸੀਂ ਰਜਾਈ 'ਚ ਬਹਿ ਜਾਂਦਾ। ਉਹਨਾਂ ਕੋਲ ਤਾਂ ਕੋਈ ਰਜਾਈ ਵੀ ਨਹੀਂ ਸੀ ਠੰਡੇ ਬੁਰਜ 'ਚ।
ਜੀ, ਨਾਲੇ ਹੁਣ ਤਾਂ ਇੰਨੀ ਠੰਡ ਵੀ ਨਹੀਂ ਪੈਂਦੀ ਨਾ, ਗਲੋਬਲ ਵਾਰਮਿੰਗ ਹੋ ਗਈ।
ਹਾਂਜੀ, ਉਸ ਟਾਈਮ ਕਿੰਨੀ, ਹਾਂ, ਕਿੰਨੀ ਠੰਡ ਸੀ,
ਹਾਂ, ਉਸ ਟਾਈਮ ਕਿਉਂਕਿ ਕਿੰਨੀ ਠੰਡ ਸੀ ਉਸ ਟਾਈਮ, ਵਹੀਕਲ ਵੀ ਨਹੀਂ ਸੀਗੇ ਨਾ, ਇਹ ਚੀਜ਼ਾਂ ਨਹੀਂ ਹੁੰਦੀ ਸੀਗੀਆਂ ਜਿਹੜੀ ਪੋਲਿਊਸ਼ਨ ਕ੍ਰੀਏਟ ਕਰਦੀਆਂ।
ਪਲੱਸ ਇੰਨੀ ਪ੍ਰਿਵਿਲੇਜੇਸ ਵੀ ਨਹੀਂ ਸੀਗੀਆਂ। ਅੱਜ ਸਾਨੂੰ ਠੰਡ ਲੱਗਦੀ ਹੈ, ਅਸੀਂ ਹੀਟਰ ਔਨ ਕਰ ਲੈਂਦੇ ਹਾਂ, ਹੋਰ ਬਹੁਤ ਸਾਰੇ ਸਾਡੇ ਕੋਲ ਪ੍ਰਿਵਿਲੇਜੇਸ ਹੈ, ਲਗਜ਼ਰੀਜ਼ ਹੈ, ਬਟ ਉਹਨਾਂ ਕੋਲ ਉਹ ਵੀ ਨਹੀਂ ਸੀਗੀਆਂ।
ਹਾਂਜੀ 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 ਹਾਂਜੀ
ਪਰ ਉਹਨਾਂ ਨੇ ਫਿਰ ਵੀ ਉਹ ਡੋਲੇ ਨਹੀਂ, ਉਹਨਾਂ ਨੇ ਆਪਣਾ ਈਮਾਨ ਨਹੀਂ ਹਾਰਿਆ ਔਰ ਉਹਨਾਂ ਨੇ ਆਪਣੀ ਪੂਰੀ ਜੋ ਕੁਰਬਾਨੀ ਆ ਉਹ ਦਿੱਤੀ ਸਾਡੇ ਵਾਸਤੇ, ਤਾਂ ਕਿ ਅਸੀਂ ਅੱਜ ਆਹ ਜ਼ਿੰਦਗੀ ਜੀ ਸਕੀਏ।
ਹੂੰ ਨਾਲੇ ਉਹਨਾਂ ਨੂੰ ਇੱਕ ਪਾਸੇ ਡਰਾਇਆ ਵੀ ਗਿਆ ਤੇ ਦੂਜੇ ਪਾਸੇ ਉਹਨਾਂ ਨੂੰ ਲਾਲਚ ਵੀ ਦਿੱਤੇ ਜਾ ਰਹੇ ਸੀ ਨਾ ਕਿ ਅਸੀਂ ਤੁਹਾਨੂੰ ਰਾਜ ਪਾਠ ਤੁਹਾਨੂੰ ਮਿਲੇਗਾ, ਵੱਡੇ ਵੱਡੇ ਜਿਹੜੇ ਮੁਗਲ ਨੇ ਉਹਨਾਂ ਦੀ ਬੇਟੀਆਂ ਦੇ ਨਾਲ ਤੁਹਾਡੀ ਸ਼ਾਦੀ ਹੋ ਜਾਏਗੀ, ਹੈ ਨਾ। ਇਸ ਤਰੀਕੇ ਦੇ ਪਹਿਲਾਂ ਲਾਲਚ ਵੀ ਦਿੱਤੇ ਗਏ ਤੇ ਫਿਰ ਉਹਨਾਂ ਨੂੰ ਅਖੀਰ ਦੇ ਵਿੱਚ ਜਦੋਂ ਕਿਹਾ ਗਿਆ ਕਿ ਤੁਹਾਨੂੰ ਕਤਲ ਕਰ ਦਿੱਤਾ ਜਾਏਗਾ, ਉਦੋਂ ਵੀ ਕਹਿੰਦੇ ਉਹ ਜੈਕਾਰੇ ਛੱਡਦੇ ਰਹੇ ਨੀਹਾਂ ਦੇ ਵਿੱਚ ਖੜ ਕੇ ਵੀ, ਹੈ ਨਾ। ਕਿ ਕਿੱਦਾਂ ਦਾ ਫੀਲ ਹੁੰਦਾ?
ਈਵਨ ਜਦੋਂ ਅਸੀਂ ਡੈਪਥ 'ਚ ਹਿਸਟਰੀ ਪੜ੍ਹੀ ਤਾਂ ਸਾਨੂੰ ਬਾਬਾ ਜੀ ਨੇ ਜਿੱਦਾਂ ਦੱਸਿਆ ਸੀ ਕਿ ਉਹਨਾਂ ਨੂੰ ਦਰ ਦਰਖਤ ਨਾਲ ਬੰਨ੍ਹ ਕੇ ਉਹਨਾਂ ਦੇ ਉੱਪਰ ਪੱਥਰ ਮਾਰੇ ਗਏ ਸੀ, ਔਰ ਫ ਬਾਬਾ ਫਤਿਹ ਸਿੰਘ ਜੀ ਬਿਲਕੁਲ ਵੀ ਲਾਈਕ ਆਪਣੇ ਪੱਖੋਂ ਹਟੇ ਨਹੀਂ ਸੀਗੇ।
ਜੀ
ਇਵੇਂ ਲਾਈਕ ਡੈਪਥ 'ਚ ਜਦੋਂ ਹਿਸਟਰੀ ਪੜ੍ਹਦੇ ਸਾਨੂੰ ਸਾਡੀ ਅੱਖਾਂ ਭਰ ਜਾਂਦੀਆਂ ਨੇ। ਜਦੋਂ ਲਾਈਕ ਸ਼ਬਦ ਵੀ ਕਰ ਰਹੇ ਸੀ, ਅਸੀਂ ਦੇਖਿਆ ਸੀ ਕਈ ਬ ਹਜੇ ਕਈ ਬੰਦੇ ਰੋ ਵੀ ਰਹੇ ਸੀਗੇ ਤਾਂ।
ਜੀ ਜੀ ਇਹ ਵੀ ਜ਼ਿਕਰ ਮਿਲਦਾ ਹੈ ਕਿ ਜਦੋਂ ਕੰਧ ਗੋਡਿਆਂ ਤੱਕ ਆ ਗਈ ਬੱਚਿਆਂ ਦੇ, ਤੇ ਬਾਬਾ ਫਤਿਹ ਸਿੰਘ ਜੀ ਨੇ ਕਿਹਾ, ਜਦੋਂ ਉਹ ਕੰਧ ਟੇਢੀ ਹੋਣ ਲੱਗੀ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਗੋਡਿਆਂ ਦੀ ਚੱਪਣੀਆਂ ਲਾਹ ਦਿਓ, ਕਿ ਕੰਧ ਜਿਹੜੀ ਹੈ ਉਹ ਟੇਢੀ ਨਹੀਂ ਹੋਣੀ ਚਾਹੀਦੀ, ਇਹ ਸਿੱਖੀ ਦੀ ਮਿਨ- ਮੀਨਾਰ ਉੱਚੀ ਹੋ ਰਹੀ ਹੈ।
ਹਾਂਜੀ, ਔਰ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ ਕਿ ਬਾਬਾ ਜ਼ੋਰਾਵਰ ਸਿੰਘ ਜੀ ਨੂੰ ਕਹਿੰਦੇ ਨੇ ਕਿ ਪਹਿਲਾਂ ਮੈਂ ਜਾਵਾਂਗਾ ਵੀਰੇ, ਤੁਸੀਂ ਮੈਂ ਮਿਲੂੰਗਾ।
ਦਾਦਾ ਜੀ ਨੂੰ ਤੁਹਾਡੇ ਤੋਂ ਪਹਿਲਾਂ ਮੈਂ ਮਿਲੂੰਗਾ।
ਹਾਂਜੀ।
ਹਾਂ ਹਾਂ, ਹਨਾ, ਦੇਖੋ ਕਿੰਨੀ ਕਿਸ ਤਰੀਕੇ ਦੇ ਜਜ਼ਬਾਤ ਹੋਣੇ ਉਹਨਾਂ ਦੇ। ਅਸੀਂ ਅੱਜ ਕੱਲ੍ਹ ਅਸੀਂ ਆਪਣੇ ਬਚਪਨ ਨੂੰ ਵੀ ਚੇਤਾ ਕਰਦੇ ਹਾਂ ਤਾਂ ਅਸੀਂ ਛੋਟੇ ਛੋਟੇ ਅੱਜ ਕੱਲ੍ਹ ਬੱਚੇ ਜਿੱਦਾਂ ਅਸੀਂ ਹੈਗੇ ਹਾਂ, ਬੱਚੇ ਚਾਕਲੇਟ ਦੇ ਉੱਤੇ ਮੰਨ ਜਾਂਦੇ ਆ, ਹਨਾ। ਬੱਚਿਆਂ ਦੇ ਤਾਂ ਇੱਦਾਂ ਦਾ ਬ- ਬੱਚੇ ਇੰਨੇ ਭੋਲੇ ਹੁੰਦੇ ਆ, ਇੰਨੇ ਮਾਸੂਮ ਹੁੰਦੇ ਆ, ਲੇਕਿਨ ਉਹ ਕਿਸ ਤਰੀਕੇ ਦੇ ਜਜ਼ਬਾਤ ਹੋਣੇ ਉਹਨਾਂ ਦੇ ਕਿ ਇੰਨੇ ਡਰਾਵੇ ਦਿੱਤੇ ਗਏ, ਇੰਨੇ ਲਾਲਚ ਦਿੱਤੇ ਗਏ, ਫਿਰ ਵੀ ਉਹ ਜੈਕਾਰੇ ਛੱਡਦੇ ਰਹੇ। ਤੇ ਬਹੁਤ ਬਹੁਤ ਧੰਨਵਾਦ ਬੇਟਾ, ਤੁਸੀਂ ਜਿਸ ਤਰੀਕੇ ਨਾਲ ਜੁੜੇ ਹੋਏ ਹੋ, ਕਿਉਂਕਿ ਅਸੀਂ ਅੱਜ ਕੱਲ੍ਹ ਵੇਖਦੇ ਹਾਂ ਕਿ ਇੰਟਰਨੈਟ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ ਬੱਚਿਆਂ ਦੇ ਉੱਤੇ ਵੀ, ਬੱਚਿਆਂ ਦੇ ਉੱਤੇ ਵੀ, ਲੇਕਿਨ ਤੁਹਾਡੇ ਵਰਗੇ ਬੱਚਿਆਂ ਨੂੰ ਦੇਖ ਕੇ ਨਾ ਇੱਕ ਉਮੀਦ ਦੀ ਕਿਰਨ ਜਾਗਦੀ ਹੈ ਕਿ ਜੋ ਸਾਡਾ ਇਤਿਹਾਸ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਸਾਹਿਬਜ਼ਾਦਿਆਂ ਨੇ ਏਡੀ ਏਡੀਆਂ ਸ਼ਹਾਦਤਾਂ ਕੀ- ਦਿੱਤੀਆਂ, ਉਹ ਕਿਤੇ ਖਤਮ ਨਹੀਂ ਹੋਣ ਲੱਗੀਆਂ, ਉਹ ਕਿਤੇ ਰੁਲਣ ਨਹੀਂ ਲੱਗੀਆਂ, ਜਦੋਂ ਤੱਕ ਤੁਹਾਡੇ ਵਰਗੀਆਂ ਬੱਚੀਆਂ ਸਿੱਖਾਂ ਦੇ ਘਰਾਂ ਦੇ ਵਿੱਚ ਜੰਮਦੀਆਂ ਰਹਿਣਗੀਆਂ, ਪੈਦਾ ਹੁੰਦੀਆਂ ਰਹਿਣਗੀਆਂ।
ਮੈਂ ਇਹ ਦੱਸਣਾ ਚਾਹੁੰਦਾ ਵੀਰੇ ਕਿ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਸੀ ਨੇ, ਉਹਨਾਂ ਨੇ ਇੱਕ ਤਾਂ ਇਨਸਾਨੀਅਤ ਲਈ ਆਪਣਾ ਸਰਬੰਸ ਵਾਰ ਦਿੱਤਾ। ਮੰਨ ਲਓ ਕਿਸੇ ਵੀ ਧਰਮ 'ਚ ਕੋਈ ਇੱਦਾਂ ਦੀ ਸ਼ਹੀਦੀ ਨਹੀਂ ਹੋਈ ਹੈ। ਇਹ ਜੋ ਵੀ ਉਹਨਾਂ ਨੇ ਕੀਤਾ, ਅੱਜ ਉਹਨਾਂ ਕਰਕੇ ਆਪਾਂ ਆਜ਼ਾਦ ਘੁੰਮ ਰਹੇ ਹਾਂ ਜੀ। ਆਪਾਂ ਉਹਨਾਂ ਦੀ ਕਿਰਪਾ ਨਾਲ ਲੰਗਰ ਲਾ ਰਹੇ ਹਾਂ ਜੀ। ਉਹਨਾਂ ਕਰਕੇ ਹੀ ਸਾਰਾ ਕੁਛ ਹੈ ਜੀ, ਉਹਨਾਂ ਕਰਕੇ ਹੀ ਆਪਾਂ ਅੱਜ ਆਜ਼ਾਦ ਹੈ। ਅਤੇ ਆਪਣਾ ਜ਼ਰੂਰੀ ਨਹੀਂ ਹੈ ਕਿ ਆਪਾਂ ਇਨੀ ਦਿਨਾਂ ਮਾ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ ਜੀ, ਆਪਾਂ ਤਾਂ ਪੂਰੇ ਸਾਲ ਯਾਦ ਕਰਦੇ ਹਾਂ ਜੀ, ਕਿਉਂਕਿ ਸਾਡੇ ਦਿਲ 'ਚ ਵੱਸਦੇ ਨੇ ਜੀ ਉਹ, ਸਾਡੇ ਪਰਮਾਤਮਾ ਹੈ ਜੀ ਉਹ।
ਉਹਨਾਂ ਕਰਕੇ ਹੀ ਮਾਰਾ ਦੇਸ਼ ਆਬਾਦ ਆ।
ਇੱਕੋ ਜੋਤ ਹੈ, ਉਹੀ ਦਸਾਂ ਗੁਰੂ ਗੁਰੂਆਂ ਦੇ ਵਿੱਚ ਹੈਗੀ ਹੈ ਅਤੇ ਉਹੀ ਜੋਤ ਅੱਜ ਦੀ ਡੇਟ 'ਚ ਗੁਰੂ ਗ੍ਰੰਥ ਸਾਹਿਬ ਵਿੱਚ ਹੈਗੀ ਹੈ ਜੀ, ਸਮਾਏ ਹੋਏ ਆ।
ਸਵਾਏ ਸਵਾਏ ਮਾਨ ਹੈ। ਠੀਕ ਹੈ।
ਇਸੇ ਕਰਕੇ ਸਾਡਾ ਤਾਂ ਫਰਜ਼ ਬਣਦਾ ਜੀ ਆਪਾਂ ਮਾਨਵਤਾ ਲਈ ਕੁਛ ਛੋਟਾ ਮੋਟਾ ਉਪਰਾਲਾ ਕਰੀਏ। ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਛ ਹੋ ਰਿਹਾ ਜੀ, ਨਾਲੇ ਭਰਾਵਾਂ ਦਾ ਥੋੜ੍ਹਾ ਸਾਥ ਹੈ ਜੀ। ਚੰਗੇ ਕੰਮ ਕਰ ਲੈਣੇ ਚਾਹੀਦੇ ਜੀ। ਅੱਜ ਦਾ ਯੂਥ ਤੁਸੀਂ ਦੇਖਿਆ, ਕੋਈ ਨਸ਼ੇ 'ਤੇ ਲਾਉਂਦਾ, ਕੋਈ ਲੜਾਈਆਂ 'ਚ ਲਵਾਉਂਦਾ, ਕੋਈ ਆਸ਼ਕੀਆਂ 'ਚ ਲਵਾਉਂਦਾ। ਹੁਣ ਸਾਡੇ ਵੀਰ ਸਾਨੂੰ ਲੰਗਰਾਂ 'ਤੇ ਲਵਾ ਰਹੇ ਨੇ, ਸੇਵਾ ਕਰਵਾ ਰਹੇ ਨੇ। ਇਹ ਬਹੁਤ ਮਾਲਕ ਦੀ ਕਿਰਪਾ ਹੈ ਜੀ। ਆਪਾਂ ਹਿੰਦੂ ਧਰਮ ਹੋ ਕੇ ਵੀ ਸਿੱਖ ਧਰਮ ਨੂੰ ਕਦੇ ਆਪਾਂ ਬੇਗਾਨਾ ਨਹੀਂ ਸੋਚਿਆ ਜੀ।
ਬੋਲੇ ਸੋ ਨਿਹਾਲ।
ਜਿੱਦਾਂ ਬਾਈ ਜੀ ਨੇ ਨਸ਼ਿਆਂ ਦਾ ਨਾਂ ਲਿਆ ਕਿ ਨਸ਼ਿਆਂ ਤੋਂ ਦੂਰ ਨੇ ਸਾਰੇ ਨੌਜਵਾਨ, ਤੇ ਸ਼ਾਮ ਨੂੰ ਸਾਰੇ ਨੌਜਵਾਨ ਇਹ ਵਾਲੀਬਾਲ ਵੀ ਖੇਡ ਰਹੇ ਹੁੰਦੇ ਆ।
ਸਾਰੇ ਇਕੱਠੇ ਖੇਲਦੇ ਆ, ਲੰਗਰ ਦੇ ਵਿੱਚ ਵੀ ਸਾਰੇ ਵੱਧ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਜੀ। ਇਸੇ ਬਹਾਨੇ ਆਪਾਂ ਦਸਵੰਧ ਕੱਢ ਦਿੰਦੇ ਆ ਜੀ ਲੰਗਰ ਦੇ ਤੌਰ ਤੇ। ਆਪਾਂ ਅਸੀਂ ਤਾਂ ਕੌਣ ਕਰਨ ਵਾਲੇ ਆ, ਮਹਾਰਾਜ ਆਪੇ ਸੇਵਾ ਲਈ ਜਾਂਦੇ ਆ, ਜੋ ਜੋ ਸੇਵਾ ਲੈਂਦੇ ਆ ਜੀ ਆਪਾਂ ਆਪਣੇ ਹਿੱਸਾ ਪਾਈ ਜਾਂਦੇ ਆ ਜੀ।
ਤੇ ਐਂਡ ਦੇ ਵਿੱਚ ਬਾਈ ਜੀ ਨਾਂ ਕੀ ਤੁਹਾਡਾ?
ਮੇਰਾ ਨਾਮ ਜੀ ਕਰਨ ਕੈਂਡੋਵਾਲ। ਮੈਂ ਜੀ ਮੋਨਾ, ਪਰ ਮੈਂ ਹਿੰਦੂ ਧਰਮ ਤੋਂ ਬਿਲੋਂਗ ਕਰਦਾ, ਪਰ ਹਿੰਦੂ ਸਿੱਖ ਆਪਣੇ ਇੱਕੋ ਹੈ ਅਤੇ ਮੇਰਾ ਭਾਈ ਹੈ ਜੀ, ਆਪਾਂ ਮੰਨਦੇ ਹਾਂ ਮਹਾਰਾਜ ਨੂੰ ਸ਼ੁਰੂ ਤੋਂ।
ਠੀਕ ਹੈ, ਤੇ ਤੁਹਾਡਾ ਵੀਰ ਜੀ?
ਨਿਤਿਨ ਕੈਂਡੋਵਾਲ ਹੈ ਜੀ।
ਠੀਕ ਹੈ, ਭਰਾ ਤੁਸੀਂ ਦੋਨੋਂ ਹੈ?
ਦੋਨੋਂ ਸਕੇ ਭਰਾ।
ਠੀਕ ਹੈ, ਠੀਕ ਹੈ ਜੀ, ਬਹੁਤ ਚੰਗਾ ਲੱਗਿਆ ਮਿਲ ਕੇ। ਐਂਡ ਦੇ ਵਿੱਚ ਮੈਂ ਚਾਹੁੰਦਾ ਵੀ ਚੜ੍ਹਦੀ ਕਲਾ ਵਾਲਾ ਜੈਕਾਰਾ ਛੱਡ ਦਿਓ ਜੀ।
ਬੋਲੇ ਸੋ ਨਿਹਾਲ।
ਜਦ ਹਵਾ ਚਲੇਗੀ ਠੰਡੀ ਤਨ ਨੂੰ ਚੰਬਦੀ, ਜਦ ਹਵਾ ਚਲੇਗੀ ਠੰਡੀ ਤਨ ਨੂੰ ਚੰਬਦੀ, ਅਹਿਸਾਸ ਕਰੋ ਮੇਰੀ ਮਾਂ ਹੈ ਕੰਬਦੀ, ਅਹਿਸਾਸ ਕਰੋ ਮੇਰੀ ਮਾਂ ਹੈ ਕੰਬਦੀ। ਗੋਦੀ ਵਿੱਚ ਬੈਠੇ ਲਾਲਾਂ ਨੂੰ ਨਿਹਾਰਿਓ, ਗੋਦੀ ਵਿੱਚ ਬੈਠੇ ਲਾਲਾਂ ਨੂੰ ਨਿਹਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਜੇ ਚੱਲਿਓ ਸਰਹੰਦ ਨੂੰ ਮੇਰੇ ਪਿਆਰਿਓ, ਜੇ ਚੱਲਿਓ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਫਿਊਚਰ ਦੇ ਵਿੱਚ ਵੀ ਇਸੇ ਤਰੀਕੇ ਨਾਲ ਪ੍ਰਮਾਤਮਾ ਜੋੜ ਕੇ ਰੱਖੇ ਤੇ ਪ੍ਰੋਫੈਸ਼ਨਲੀ ਵੀ ਤੁਹਾਨੂੰ ਬਹੁਤ ਤਰੱਕੀ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।